ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਬਜ਼ੁਰਗਾਂ ਨੂੰ ਬਜ਼ੁਰਗਾਂ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਵਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇਸ ਸਕੀਮ ਦੇ ਤਹਿਤ ਨੰਗਲ ਤੋਂ ਸਾਲਾ ਸਰ ਧਾਮ ਦੇ ਲਈ ਦੂਜੀ ਵਾਰਸ ਜਿਹੜੀ ਹੋਰ ਰਵਾਨਾ ਕੀਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ ਸੰਗਤਾਂ ਨੂੰ ਇੱਕ ਇੱਕ ਕਿੱਟ ਵੀ ਮੁਹੱਈਆ ਕਰਵਾਈ ਗਈ ਹੈ ਜਿਸ ਦੇ ਵਿੱਚ ਲੋੜਿੰਦਾ ਸਮਾਨ ਹੈ ਪੰਜਾਬ ਸਰਕਾਰ ਦੇ ਵੱਲੋਂ ਸੰਗਤਾਂ ਦੇ ਔਨ ਚਾਨ ਰਸਤੇ ਵਿੱਚ ਚਾਹ ਖਾਣ ਪੀਣ ਅਤੇ ਰਾਤ ਨੂੰ ਠਹਿਰਨ ਦਾ ਪ੍ਰਬੰਧ ਵੀ ਹੈ ਜਿਹੜਾ ਹੋ ਕੀਤਾ ਗਿਆ ਹੈ ਤਾਂ ਕਿ ਸਰਦਾਲੂਆਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਤੁਸੀਂ ਵੀ ਦੇਖੋ ਇਹ ਖਾਸ ਸਦੀਨਾ ਜੀ ਆਏ ਸ਼੍ਰੀ ਦਗਵੀਰ ਹਰਸ਼ੀ ਉਰਾਈ ਲਗਪਤੀ ਜੀ ਨੇ ਬਹੁਤਨ ਬੜਾਈ ਤੁਮਮ ਕੇ ਭਰਤ ਸੰਭਾਈ ਤਨ ਤੁਮ ਰੋਜ ਗਾਵੇ ਹਸਕੇ ਸ਼੍ਰੀਪਤ ਕੰਠ ਲਗਾਵੇ ਬਕਾ ਨਿ ਬ੍ਰਹਮਾ ਨਿ ਕਮਨੀ ਸਾ ਨਾਰਦ ਸਰਦ ਸਹਿ ਦਈਸਾ ਜੰਮ ਗੁ ਬੇ ਦਿਗ ਪਾਲ ਜਹਾਂ ਤੇ ਕਵੀ ਗੋਬਿੰਦ ਕਹਿ ਸਕੇ ਕਹਾਂ ਦੇ ਤੂੰ ਪੁਕਾਰ ਸੁਰੀ ਮੈਂ ਕੀ ਨਾ ਰਾਮ ਮਲਾਈ ਰੰਪਦਰੀ ਨਾ ਤੁਮ ਰੋ ਮੰਦਲ ਮੀਸ਼ਨ ਮਾਨਾ ਸ਼ੰਕੇਸ਼ਰ ਦੇ ਸਭ ਜਗ ਜਾਨਾ લખન જીઆ શ્રી રઘુર ભી ગાયે રઘુપતિની બહુ બરાય તુમ ભરત સંભાઈ તુમરો જસ ગાવે હસ કે શ્રીપતિ કંઠ લગાવ ਈਸਾ ਨਾ ਦੇਸਾਰਦ ਸਹਿਦਈਸਾ ਜੰਮ ਗੁਪੇ ਦਿਗਪਾਲ ਜਹਾਂ ਤੇ ਕਵੀ ਗੋਬਿੰਦ ਕਹਿ ਸਕੇ ਕਹਾਂਦੇ ਤੂੰ ਪੁਕਾਰ ਸੁਰੀਵੇਂ ਕਿ ਨਾ ਰਾਮ ਮੁਲਾਏ ਜਨ ਪਦਰੀ ਨਾ ਤੁਮਰੋ ਮੰਨ ਲਵੀਸ਼ਨ ਮਾਨਾ ਸ਼ੰਕੇਸ਼ਰ ਹੈ ਸਭ ਜਗ ਜਾਨਾ ਨਹੀਂ ਜਲਦੀ ਲਾਂਗੇ ਅਚਰਜ ਨਹੀਂ ਦੁਰਗਮ ਕਾਜ ਜਗਤ ਕੇ ਨਨ ਲਖਨ ਜਿਆਏ ਸ਼੍ਰੀ ਰਗਵੀਰ ਹਾਸ਼ੀ ਉਰਾਏ ਰਗਪਤੀ ਕੀ ਨੇ ਬਹੁਤ ਬੜਾਈ ਤੁਮ ਅਮਰਤ ਸੰਭਾਈ ਸਤਨਨ ਤੁਮ ਰੋਜ ਸਗਾਵੇ ਹਸ ਕੇ ਸ਼੍ਰੀ ਪਤੀ ਕੰਠ ਲਗਾਵੇ ਬਨਾਦਿਕ ਬ੍ਰਹਮਾਦਿਕ ਨੀਸਾ ਦੇ ਗਪਾਲ ਜਹਾਂ ਤੇ ਸਭੋ ਕਿੰਦ ਕਹਿ ਸਕੈ ਕਹਾਂ ਤੇ ਤੂੰ ਪੁਕਾਰ ਸੁਜੀਵੇਂ ਕੀ ਨਾ ਰਾਮ ਲਾਇ ਰੰਗ ਸੁਜੀਵੇਂ ਨਾ ਤੁਮਰੋ ਮੰਦਰ ਵੀਸ਼ਨ ਮਾਨਾ ਸ਼ੰਕੇਸ਼ਰ ਹੈ ਸਭ ਜਗ ਜਾਨਾ ਸ਼ਕਤੀ ਜੋ ਜਨੂ ਮਜ਼ਰਫ ਜਾਨੂ ਕਬੂ ਮੁਝ ਕਾਮੇਲ ਮੁਖ ਨਾਹੀ ਜਲਦੀ ਲੰਘੇ ਅਕਰਿਸ਼ ਨਾਹੀ ਦੁਰਗਮ ਕਾਜ ਜਗਤ ਕ